ਜੇ ਤੁਹਾਡੇ ਘਰੇ ਕੋਈ ਪੁਰਾਣੇ ਗੱਦੇ ਪਏ ਆ, ਜਿਹੇ ਜੇ ਮਰਜ਼ੀ ਪਏ ਆ, ਤੁਹਾਨੂੰ ਪੁਰਾਣੇ ਗੱਦੇ ਆ ਜਿਹੜੇ, ਇੱਧਰ ਆ ਕੇ ਦੇਖ ਲਓ, ਦਿਖਾਈ ਮਾੜਾ ਯਾਦ, ਐ ਸਿੱਟੇ ਪਏ ਆ ਤੇ ਇਹ ਨਾ ਮਚਾਉਣੇ ਆ ਤੁਸੀਂ, ਨਾ ਕਿਸੇ ਕਿਸੇ ਸਿੱਟਣੇ ਆ, ਤਾਂ ਤੁਸੀਂ ਇਹ ਗੱਦੇ ਆ ਜਿਹੜੇ ਦੋ ਹਜ਼ਾਰ ਰੁਪਏ ਚ ਕਟਾ ਸਕਦੇ ਆ ਬਾਈ ਹੁਣਾਂ ਨੂੰ। ਇੱਥੇ ਤੁਸੀਂ ਮੰਨ ਲਾ ਵੀ ਦੋ ਹਜ਼ਾਰ ਰੁਪਏ ਚ ਪੁਰਾਣੇ ਕਟਾ ਸਕਦੇ ਆ ਆਪਦੇ, ਤਾਂ ਨਵੇਂ ਤੁਸੀਂ ਜਿਹੇ ਜੇ ਮਰਜ਼ੀ, ਜਿਹੇ ਜੀ ਕੁਆਲਿਟੀ ਦੇ।
ਸਤਿ ਸ਼੍ਰੀ ਅਕਾਲ ਵੀਰ ਜੀ, ਸਤਿ ਸ਼੍ਰੀ ਅਕਾਲ।
ਕੀ ਹਾਲ ਚਾਲ ਆ?
ਬਹੁਤ ਵਧੀਆ ਜੀ।
ਠੀਕ ਠਾਕ ਆ?
ਹਾਂਜੀ,
ਤੇ ਮਾੜਾ ਜਿਹਾ ਮੈਨੂੰ ਅੱਜ ਜਿਹੜੇ ਮੰਨ ਲਾ ਵੀ ਸਟਾਰਟਿੰਗ ਪ੍ਰਾਈਸ ਆ ਉੱਥੋਂ ਸ਼ੁਰੂ ਹੋ ਜਾਈਏ।
ਆ ਜਾਓ ਵੀਰ ਜੀ, ਆ ਜਾਓ, ਤੁਹਾਨੂੰ ਗੱਦਾ ਦਿਖਾਉਂਦੇ ਆ।
ਜੀ
ਆਹ ਗੱਦਾ ਦੇਖੋ ਵੀਰ ਜੀ, ਡਨਲਪ ਦਾ।
ਜੀ ਪੰਜ ਹਜ਼ਾਰ ਦਾ ਤਾਂ ਹਾਂ, ਅੱਛਾ ਅੱਛਾ ਜੋੜਾ ਦਸ ਹਜ਼ਾਰ ਇੱਕ ਪੀਸ ਦਾ।
ਨਹੀਂ ਨਹੀਂ, ਪੰਜ ਦੇ ਨਹੀਂ, ਦਸ ਹਜ਼ਾਰ ਦਾ ਹੈ ਜੋੜਾ। ਇਹ ਇੱਕ ਰੇਟ ਦਾ, ਇੱਕ ਪੀਸ ਦਾ ਰੇਟ ਹੈ। ਹਾਂਜੀ ਹਾਂਜੀ, ਪਰ ਤੁਹਾਨੂੰ ਦਸ ਦਾ ਨਹੀਂ ਲੱਗੇਗਾ, ਤੁਹਾਨੂੰ ਗੱਦਾ ਲੱਗੇਗਾ ਸਿਰਫ ਛੇ ਹਜ਼ਾਰ ਦਾ।
ਹਾਂ,
ਪੁਰਾਣੇ ਤੁਸੀਂ ਕਹਿ ਰਹੇ ਸੀਗੇ, ਉਹ ਵੀ ਵਿੱਚੇ ਕੱਟਾਂਗੇ, ਸਿਰਫ ਚਾਰ ਹਜ਼ਾਰ ਦਾ ਤੁਹਾਨੂੰ ਜੋੜਾ ਦੇਵਾਂਗੇ ਵਿਦ ਗਰੰਟੀ।
ਪੁਰਾਣੇ ਵਿਦ ਗਾਰੰਟੀ, ਇੱਕ ਸਾਲ ਦੀ ਦੇ ਦੇਗੇ ਗਾਰੰਟੀ, ਇੱਕ ਸਾਲ ਦੀ ਗਾਰੰਟੀ ਆ।
ਬਿਲਕੁਲ ਦੇ ਦਿਓ
ਦੋ ਹਜ਼ਾਰ ਰੁਪਏ ਦੇ ਤੁਸੀਂ ਪੁਰਾਣੇ ਦੋ ਗੱਦੇ ਤੁਹਾਡੇ ਕੋਲੇ ਤਾਂ ਉਹ ਹਜ਼ਾਰ ਹਜ਼ਾਰ ਦੇ ਮੰਨ ਲਾ ਦੋ ਕੱਟੇ ਜਾਣੇ ਆ ਦੋ ਹਜ਼ਾਰ ਦੇ, ਤਾਂ ਛੇ ਹਜ਼ਾਰ ਰੁਪਏ ਦਾ ਇਹ ਆ ਜੋੜਾ, ਤੇ ਚਾਰ ਹਜ਼ਾਰ ਦਾ
ਜੀ, ਬਿਲਕੁਲ। ਚਾਰ ਹਜ਼ਾਰ ਦਾ, ਪੁਰਾਣੇ ਕੱਟ ਕੇ ਚਾਰ ਹਜ਼ਾਰ ਦਾ।
ਪੁਰਾਣੇ ਕੱਟ ਕੇ ਚਾਰ ਹਜ਼ਾਰ। ਜੇ ਤੁਹਾਡੇ ਕੋਲੇ ਪੁਰਾਣੇ ਨਹੀਂ ਹੈਗੇ ਤਾਂ ਤੁਸੀਂ ਇਹ ਛੇ ਹਜ਼ਾਰ ਰੁਪਏ ਦੇ ਲੈ ਸਕਦੇ ਆ। ਵੈਸੇ ਇਹਦਾ ਰੇਟ ਦਸ ਹਜ਼ਾਰ ਰੁਪਈਆ ਬਈ, ਵੈਸੇ ਰੇਟ ਦਾ ਦਸ ਹਜ਼ਾਰ ਰੁਪਈਆ,
ਹਾਂਜੀ ਹਾਂਜੀ, ਬਿਲਕੁਲ। ਦਸ ਹਜ਼ਾਰ ਦਾ ਰੇਟ ਹੈ, ਮਾਰਕੀਟ 'ਚ ਵਿਕਦਾ ਸੱਤ ਸਾਢੇ ਸੱਤ ਹਜ਼ਾਰ ਦਾ।
ਸਾਢੇ ਸੱਤ ਸਾਢੇ ਸੱਤ ਹਜ਼ਾਰ।
ਹਾਂਜੀ,
ਤੇ ਬਈ ਇਹਦਾ ਹੂੰ
ਇਹਦਾ ਆ ਵੀ ਦਿਖਾਉਂਦੇ ਆ। ਆ ਵੀਰ ਜੀ ਸਲੀਪ ਵਾਈਬ ਦਾ ਗੱਦਾ ਆ ਜਾਏਗਾ, ਆਰਥੋਪੈਡਿਕ ਗੱਦਾ, ਮੈਮਰੀ ਫੋਮ ਦੇ ਨਾਲ ਆਂਦਾ।
ਜੀ
ਇਹਦਾ ਪ੍ਰਿੰਟ ਆਂਦਾ ਸੋਲਾਂ ਹਜ਼ਾਰ ਰੁਪਏ ਦਾ, ਪਰ ਤੁਹਾਨੂੰ ਇਹ ਸਿਰਫ ਮਿਲੇਗਾ ਬਾਰਾਂ ਹਜ਼ਾਰ ਦਾ।
ਜੀ ਬਾਰਾਂ ਹਜ਼ਾਰ ਰੁਪਏ ਦਾ। ਤੇ ਬਾਈ ਜੇ ਕਿਸੇ ਦੀ ਮੰਨ ਲਾ, ਮੈਨੂੰ ਲੱਗਦਾ ਇਹ ਉਹ ਗੱਦਾ ਜੇ ਕਿਸੇ ਦੀ ਢੂਈ ਜਾਂ ਧੌਣ ਧੂਣ ਹੋਰ ਕੋਈ ਪ੍ਰੋਬਲਮ ਹੋਵੇ ਢੂਈ ਨੂੰ, ਉਹਦੇ ਉਹ ਲੱਗਦਾ ਮੈਨੂੰ ਇਹਦੇ ਤੇ ਸਾਰੀ ਸੈੱਟ ਆ ਜੂ।
ਸਾਰੀ ਸੈੱਟ ਆ ਜਾਏਗੀ ਇੱਥੇ, ਸਾਰੀ ਸੈੱਟ ਆ ਜਾਏਗੀ। ਨਾਲੇ ਤੁਹਾਡਾ ਗੱਦਾ ਬਾਰਾਂ ਤੇਰਾਂ ਸਾਲ ਕਿਤੇ ਨਹੀਂ ਜਾਂਦਾ।
ਹੂੰ ਆਹ ਵਾਲਾ ਤੇ ਬਾਈ ਕਿੰਨੇ ਦਾ ਇਹ?
ਹਾਂਜੀ, ਤੁਹਾਨੂੰ ਦੱਸਿਆ ਪੁਰਾਣੇ ਦਾ ਤੁਹਾਨੂੰ ਮਿਲੇਗਾ ਸਿਰਫ ਬਾਰਾਂ ਦਾ, ਪੁਰਾਣੇ ਕੱਟ ਕੇ ਦਸ ਦਾ, ਵਿਦ ਕਵਰ ਤੁਹਾਨੂੰ ਇਹ ਗੱਦਾ ਮਿਲੇਗਾ ਜੀ।
ਜੀ ਅੱਛਾ, ਵਿਦ ਕਵਰ, ਕਵਰ ਫ੍ਰੀ ਕਰਤੇ
ਹਾਂ, ਗੱਦਾ ਭਾਜੀ ਮਹਿੰਗਾ ਲੈ ਰਹੇ ਹੋ, ਸੇਫਟੀ ਰੱਖਣੀ ਜ਼ਰੂਰੀ ਹੈ, ਉਹ ਸਾਡੇ ਸਿਰ ਤੇ ਹੈ ਜੀ।
ਜੀ, ਜ਼ਰੂਰੀ ਆ ਜੀ। ਇਹ ਮੰਨ ਲਾ ਵੀ ਦਸ ਹਜ਼ਾਰ ਰੁਪਏ ਦਾ।
ਹਾਂਜੀ,
ਅੱਗੇ ਬਾਈ ਆਹ ਮਗਰਲਾ ਵੀ ਮੈਨੂੰ ਘੈਂਟ ਜਿਹਾ ਲੱਗਦਾ ਯਾਰ
ਆਹ ਵੀ ਦੇਖੋ ਵੀਰ ਜੀ, ਆਹ ਗੱਦਾ ਉਹਨਾਂ ਵਾਸਤੇ ਜਿਨ੍ਹਾਂ ਨੂੰ ਮੋਟੇ-ਮੋਟੇ ਗੱਦੇ ਥੋੜੇ ਚਾਹੀਦੇ ਨੇ ਘਰਾਂ ਵਾਸਤੇ, ਹੋਟਲਾਂ ਵਾਲੀ ਫੀਲ ਚਾਹੀਦੀ ਹੈ, ਠੀਕ ਹੈ।
ਜੀ।
ਇਹ ਗੱਦਾ ਵੀ ਜੀ ਉਹਨਾਂ ਵਾਸਤੇ।
ਇਹ ਬਾਈ ਮਹਿੰਗਾ ਹੋਊਗਾ।
ਆਹ ਵੀਰ ਜੀ ਇੱਕੀ ਹਜ਼ਾਰ ਦੀ ਐਮ ਆਰ ਪੀ ਤੇ ਤੁਹਾਨੂੰ ਗੱਦਾ ਆਉਂਦਾ, ਪਰ ਇਹ ਤੁਹਾਨੂੰ ਗੱਦਾ ਮਿਲੇਗਾ ਸਿਰਫ ਪੰਦਰਾਂ ਹਜ਼ਾਰ ਰੁਪਏ ਦਾ।
ਹੂੰ ਇੱਕ
ਦੋ
ਪੰਦਰਾਂ ਹਜ਼ਾਰ ਦੇ ਦੋ, ਮੈਂ ਤਾਂ ਇੱਕ ਤੇ ਆਸ ਲਾਈ ਬੈਠਾ ਹੀ ਭਰਾਵਾ।
ਪੰਦਰਾਂ ਹਜ਼ਾਰ ਦੇ ਦੋ, ਨਾਲੇ ਪੁਰਾਣੇ ਵੀ ਕੱਟਾਂਗੇ ਵਿੱਚ,
ਅੱਛਾ, ਪੁਰਾਣੇ ਕੱਟ ਕੇ ਫੇਰ ਕਿੰਨੇ ਦਾ?
ਸਿਰਫ ਤੇਰਾਂ ਦਾ।
ਅੱਛਾ, ਪੁਰਾਣੇ ਕਟਾ ਕੇ ਤੇਰਾਂ ਹਜ਼ਾਰ ਰੁਪਏ ਦਾ ਲਿਜਾ ਸਕਦੇ ਆ।
ਕਵਰ ਵੀ ਨਾਲੇ ਦੇਵਾਂਗੇ, ਇਹਦੇ ਵੀ ਨਾਲ ਦੇਵਾਂਗੇ।
ਅੱਛਾ, ਇਹਦੇ ਵੀ ਫ੍ਰੀ, ਇਹਦੇ ਵੀ ਕਵਰ ਨਾਲ ਫ੍ਰੀ।
ਹਾਂਜੀ, ਹਾਂ, ਆਓ ਵੀਰ ਜੀ, ਉਹ ਵੀ ਦਿਖਾਉਂਦੇ ਆ ਤੁਹਾਨੂੰ।
ਤੇ ਬਰਿੰਗਾਂ ਵਾਲੇ ਹੁੰਦੇ ਆ, ਉਹ ਦਿਖਾ ਬ੍ਰੈਡ, ਉਹ ਦਿਖਾ ਜਿਹਦੇ ਵਿੱਚ ਸਪਰਿੰਗ ਪਾਏ ਵੇ ਹੁੰਦੇ।
ਸਪਰਿੰਗ ਤੇ ਗੱਦਾ, ਜਿਨ੍ਹਾਂ ਦੇ ਨਵੇਂ ਵਿਆਹ ਹੋਏ ਨੇ ਤੇ ਗੱਦੇ ਭਾਲਦੇ ਨੇ ਸੌਫਟ, ਕਿ ਨਾਲੇ ਗੱਦਾ ਉਹ ਜਿਹੜਾ ਘੱਟ ਤੋਂ ਘੱਟ ਪੰਦਰਾਂ ਵੀਹ ਸਾਲ ਕਿਤੇ ਜਾਏ ਨਾ।
ਹਾਂ ਜੀ ਜੀ
ਆ ਉਹ ਗੱਦਾ ਹੈ ਜੀ।
ਇਹ ਇਹਦੀ ਪੰਦਰਾਂ ਵੀਹ ਸਾਲ ਇੰਨੀ ਲਾਈਫ ਹੈ ਇਹਦੀ ਗੱਦੇ
ਹਾਂਜੀ, ਪਰ ਵੀਰ ਜੀ ਇਹਦਾ ਐਮ ਆਰ ਪੀ ਵੀ ਤੀਹ ਹਜ਼ਾਰ ਹੈ।
ਇੱਕ ਦਾ।
ਨਹੀਂ, ਦੋ ਪੀਸਾਂ ਦਾ।
ਅੱਛਾ, ਦੋਵਾਂ ਦਾ ਤੀਹ ਹਜ਼ਾਰ ਰੁਪਏ, ਤੇ ਆਪਾਂ ਕਿੰਨੇ ਦਾ ਦੇ ਦਈਏ?
ਹਾਂਜੀ, ਆਪਾਂ ਤੁਹਾਨੂੰ ਤੁਹਾਨੂੰ ਫਲੈਟ ਪੰਜਾਹ ਪਰਸੈਂਟ ਤੁਹਾਨੂੰ ਇਹ ਡਿਸਕਾਊਂਟ ਤੇ ਦੇ ਦਾਂਗੇ, ਪੰਦਰਾਂ ਹਜ਼ਾਰ ਰੁਪਏ ਦਾ ਸਿਰਫ।
ਮਤਲਬ ਪੰਜਾਹ ਪਰਸੈਂਟ ਸਿੱਧਾ ਹੀ ਚੱਕ ਦਈਏ, ਪੰਦਰਾਂ ਹਜ਼ਾਰ ਰੁਪਏ ਦਾ ਦੋ।
ਹਾਂਜੀ, ਪੰਦਰਾਂ ਹਜ਼ਾਰ ਜੀ।
ਤੇ ਬਾਈ ਮਾੜਾ ਜਿਹਾ ਦੇਖ ਲਈਏ ਚੜ ਕੇ।
ਵਿੱਚੇ ਪੁਰਾਣੇ ਵੀ ਕਟਾਣੇ ਵੀਰ ਜੀ, ਉਹ ਵੀ ਭੁੱਲ ਗਏ ਹੋ।
ਲੈ ਹਾਂ, ਪੁਰਾਣੇ ਕੱਟੋ, ਦੱਸੋ ਕਿੰਨੇ ਦੇ ਕੱਟਿਆਂਗੇ?
ਸਿਰਫ ਤੇਰਾਂ ਹਜ਼ਾਰ ਰੁਪਏ ਦਾ,
ਦੋ ਪੀਸ ਤੇਰਾਂ ਹਜ਼ਾਰ ਰੁਪਏ ਦੇ।
ਤੇਰਾਂ ਹਜ਼ਾਰ ਦੇ ਪੰਜ ਸਾਲ ਦੀ ਗਰੰਟੀ। ਗੱਦਾ ਤੁਹਾਡਾ ਪੰਦਰਾਂ ਤੋਂ ਵੀਹ ਸਾਲ ਕਿਤੇ ਨਹੀਂ ਜਾਂਦਾ।
ਪੰਦਰਾਂ ਤੋਂ ਵੀਹ ਸਾਲ ਕਿਤੇ ਨਹੀਂ ਜਾਂਦਾ ਯਾਰ।
ਹਾਂਜੀ,
ਨੀਂਦ ਆਊਗੀ ਤੁਹਾਨੂੰ ਨਾ ਜਿਹੜੀ ਆਹ ਗੱਦੇ ਤੇ, ਮਤਲਬ ਯਾਰ ਭੁੱਲ ਹੀ ਜਾਓਗੇ ਤੁਸੀਂ। ਦੇਖ ਦੇਖ ਇੱਧਰ, ਲੈ ਦੇਖੋ ਇੱਧਰ ਪੈਣ ਦਾ ਯਾਰ ਬਈ, ਕਿਆ ਬਾਤਾਂ ਯਾਰ, ਕਿਆ ਬਾਤਾਂ ਬਈ
ਤੁਸੀਂ ਪੈ ਕੇ ਦੇਖੋ ਵੀਰ ਜੀ। ਅਸੀਂ ਵੀਰ ਜੀ ਲੁਧਿਆਣੇ ਆਏ ਇਸ ਕਰਕੇ ਹਾਂ ਤਾਂ ਕਿ ਲੋਕਾਂ ਨੂੰ ਲੋਕਲ ਚੀਜ਼ ਨਾ ਵਰਤਣੀ ਪਵੇ।
ਜੀ। ਤੇ ਬਈ ਜੇ ਇਹਦੇ ਵਿੱਚ ਜੇ ਕਿਸੇ ਨੇ ਫੁੱਲ ਸਾਈਜ਼ ਹੀ ਲੈਣਾ ਹੋਵੇ, ਮੰਨ ਲਾ ਵੀ ਪੂਰਾ ਕੋਈ ਵਿੱਚ, ਅੱਛਾ ਉਹ ਵੀ ਸਮੱਸਿਆ ਦਾ ਹੱਲ ਹੈਗਾ ਨਾ ਆਪਣੇ ਕੋਲ?
ਬਿਲਕੁਲ ਮਿਲੇਗਾ ਜੀ, ਬਿਲਕੁਲ ਬਿਲਕੁਲ, ਪੂਰਾ ਸਾਈਜ਼ ਮਿਲੇਗਾ।
ਜੇ ਕਿਸੇ ਨੇ ਇੱਕ ਪੀਸ ਹੀ ਲੈਣਾ ਹਨਾ,
ਇੱਕ ਪੀਸ ਲੈਣਾ ਹੈ ਉਹ ਵੀ ਮਿਲੇਗਾ, ਸੇਮ ਰੇਟ ਤੇ ਮਿਲੇਗਾ।
ਅੱਛਾ ਠੀਕ ਆ, ਇਹ ਇਹ ਵੀ ਨਹੀਂ ਹੈਗਾ ਵੀ ਆਪਾਂ ਰੇਟ ਵਧਾ ਦਾਂਗੇ ਜੇ ਕੋਈ ਆਪਾਂ ਨੂੰ ਕਹਿ ਦੂਗਾ।
ਨਹੀਂ ਨਹੀਂ ਨਹੀਂ, ਸੇਮ ਰੇਟ ਮਿਲੇਗਾ ਤੇ ਵਿਦ ਕਵਰ ਮਿਲੇਗਾ ਉਹ ਵੀ।
ਅੱਛਾ, ਉਹ ਵੀ ਇਹਦੇ ਵੀ ਨਾਲ ਕਵਰ ਮਿਲਣਾ
ਹਾਂਜੀ, ਉਹ ਚਾਹੇ ਤੁਸੀਂ ਇਹਦੇ 'ਚ ਸਿੰਗਲ ਪੀਸ ਲਓ, ਚਾਹੇ ਆਹ ਵਾਲੇ ਗੱਦੇ 'ਚ ਸਿੰਗਲ ਪੀਸ ਲਓ, ਜਾਂ ਜਿਹੜਾ ਤੁਸੀਂ ਇਸ ਤੋਂ ਪਹਿਲਾਂ ਆਹ ਵਾਲਾ ਦੇਖਿਆ ਇਹਦੇ 'ਚ ਸਿੰਗਲ ਪੀਸ ਲਓ, ਤੁਹਾਨੂੰ ਸੇਮ ਰੇਟਾਂ ਤੇ ਵੱਡਾ ਵਨ ਪੀਸ ਛੇ ਬਾਈ ਛੇ ਜਾਂ ਛੇ ਬਾਈ ਸਵਾ ਛੇ।
ਜੀ। ਜੀ ਜੀ ਜੀ
ਕਈ ਕਈ ਵਾਰ ਪਿੰਡਾਂ 'ਚ ਲੋਕਾਂ ਦੀ ਹਾਈਟ ਤੁਹਾਨੂੰ ਪਤਾ ਹੀ ਹੈ ਵੀਰ ਜੀ ਜ਼ਿਆਦਾ ਹੁੰਦੀ ਹੈ, ਸਾਢੇ ਛੇ ਛੇ ਫੁੱਟ ਸੱਤ ਸੱਤ ਫੁੱਟ ਦੀ ਹਾਈਟ ਹੁੰਦੀ ਹੈ, ਠੀਕ ਹੈ।
ਜੀ ਜੀ ਜੀ।
ਉਹਨਾਂ ਵਾਸਤੇ ਜੇ ਸਪੈਸ਼ਲ ਗੱਦੇ ਤੁਸੀਂ ਬਣਵਾਣੇ ਨੇ, ਤੁਹਾਨੂੰ ਸੇਮ ਮਾਡਲ 'ਚ ਸੱਤ ਫੁੱਟ ਦਾ, ਸਾਢੇ ਅੱਠ ਫੁੱਟ ਦਾ ਗੱਦਾ ਵੀ ਰੈਡੀ ਕਰਵਾ ਕੇ ਦੇ ਦਾਂਗੇ।
ਮੰਨ ਲਾ ਯਾਰ ਭਲਾ ਤੁਸੀਂ ਦਸ ਫੁੱਟ ਬਾਈ ਹੁਣਾਂ ਨੂੰ ਕਹਿ ਦਿਓ, ਤੁਹਾਡਾ ਦਸ ਫੁੱਟ ਵੀ ਬਣਾ ਕੇ ਦੇਣਗੇ।
ਹਾਂ, ਬਣਾ ਕੇ ਦੇ ਦਾਂ,
ਇਹ ਨਹੀਂ ਹੈਗਾਗਾ ਵੀ ਕਿਸੇ ਲੋਕਲ ਕੰਪਨੀ, ਜਿਹੜੀ ਤੁਸੀਂ ਕੰਪਨੀ 'ਚ ਬਾਈ ਹੁਣਾਂ ਕੋਲ ਜਿੰਨੇ ਬ੍ਰਾਂਡ ਇਸ ਵਾਰ ਚੱਲ ਰਹੇ ਆ, ਜਿਹੜੇ ਬ੍ਰਾਂਡ ਦੇ ਤੁਸੀਂ ਹੱਥ ਧਰੋਗੇ ਉਸ ਬ੍ਰਾਂਡ ਦਾ ਹੀ ਮੰਨ ਲਾ ਵੀ ਬਾਈ ਹੁਣੀ ਤੁਹਾਨੂੰ ਦਸ ਫੁੱਟ 'ਚ ਜਾਂ ਗਿਆਰਾਂ ਫੁੱਟ 'ਚ ਬਣਾ ਕੇ।
ਕੰਪਨੀ ਤੋਂ ਹੀ ਬਣਵਾ ਕੇ ਦੇਵਾਂਗੇ ਵੀਰ ਜੀ।
ਹਾਂ, ਇਹ ਨਹੀਂ ਹੈਗਾ ਲੋਕਲ ਕੰਪਨੀ ਤੋਂ, ਕੰਪਨੀ ਤੋਂ ਹੀ ਬਣਾ ਕੇ ਦੇਣਗੇ।
ਹਾਂ ਹਾਂਜੀ
ਤੇ ਬਾਈ ਉਹ ਜਿਹੜਾ ਸੀਗਾ ਪਰਲਾ ਆਹ ਮਗਰਲਾ, ਇਹ ਦਿਖਾ ਮੈਨੂੰ,
ਹਾਂਜੀ, ਆਓ ਜੀ,
ਆਹ ਵਾਲਾ
ਆਹ ਦੇਖੋ ਜੀ
ਸਿਗਨੇਚਰ ਜੀ।
ਸਿਗਨੇਚਰ ਗੱਦਾ ਉਹ ਜਿਹੜਾ।
ਇਹ ਗੱਦਾ ਇਹ ਵੀਰੇ ਕੋਈ ਕਦੇ ਹੋਰ ਕੋਈ ਗਲਤ ਸਮਝਣਾ ਸਮਝ ਲਓ, ਹੋਰ ਨਾ ਕਹਦੇ ਵੀ ਦਾਰੂ ਦਿਖਾਉਣ ਲੱਗਿਆ ਕਿਤੇ, ਇਹ ਗੱਦਾ ਵੀ ਆਉਂਦੇ ਇਹਨਾਂ ਦੇ। ਤੇ ਬਾਈ ਇਹਦਾ ਰੇਟ?
ਬਿਲਕੁਲ ਵੀਰ ਜੀ, ਮੈਂ ਤੁਹਾਡੇ ਵੀਰ ਜੀ ਨੂੰ ਕਹਾਂਗਾ ਇੱਕ ਵਾਰ ਆ ਕੇ ਤੁਸੀਂ ਥੋੜਾ ਦਿਖਾਓ।
ਹਾਂ ਮਾੜਾ
ਐਮ ਆਰ ਪੀ ਹੈਗੀ ਹੈ ਪੰਜਾਹ ਹਜ਼ਾਰ ਚਾਰ ਸੌ ਤਿੰਨ।
ਜੀ
ਤੁਹਾਨੂੰ ਕਿੰਨੇ ਦਾ ਲੱਗਦਾ, ਕਿੰਨੇ ਦਾ ਮਾਰਕੀਟ 'ਚ ਮਿਲੇਗਾ?
ਬਾਈ ਦੇ ਦੇ ਤੂੰ, ਮੈਨੂੰ ਤਾਂ ਲੱਗਦਾ ਯਾਰ ਪੰਜਾਹ ਹਜ਼ਾਰ ਦੇ ਨੇੜੇ ਤੇੜੇ ਦੇ ਦੇ।
ਨਹੀਂ ਵੀਰ ਜੀ, ਪੰਜਾਹ ਹਜ਼ਾਰ ਤਾਂ ਨਹੀਂ ਦੇਵਾਂਗੇ, ਮਾਰਕੀਟ 'ਚ ਤੁਹਾਨੂੰ ਇਹ ਮਿਲੇਗਾ ਵੀਹ ਪੱਚੀ ਹਜ਼ਾਰ ਦਾ ਘੱਟ ਤੋਂ ਘੱਟ।
ਹਾਂ ਅੱਛਾ, ਮਾਰਕੀਟ 'ਚ ਵੀਹ ਪੱਚੀ ਹਜ਼ਾਰ ਦਾ ਮਿਲੂਗਾ, ਤੇ ਮੇਰਾ ਅੰਦਾਜ਼ਾ ਬਾਹਲਾ ਤਾਂ ਚਲਿਆ ਗਿਆ ਸੀ ਨਾ, ਕਿਉਂਕਿ ਗੱਦਾ ਹੀ ਬਾਈ ਗੱਦਾ ਘੈਂਟ ਆ ਨਾ, ਕਿਉਂਕਿ ਗੱਦਾ ਲੱਗਦਾ ਮੈਨੂੰ ਪੰਜਾਹ ਹਜ਼ਾਰ ਦਾ, ਮੈਂ ਤਾਂ ਕਹਦਾ ਪੰਜਾਹ ਹਜ਼ਾਰ ਦਾ ਹੈ।
ਪਰ ਤੁਸੀਂ ਖੜੇ ਹੋ ਤੁਸੀਂ ਹਾਂ ਤੁਸੀਂ ਖੜੇ ਹੋ ਟੀਜੀ ਫਰਨੀਚਰ ਤੇ। ਵੀਰ ਜੀ ਤੁਹਾਨੂੰ ਕਿਹਾ ਇਹਦੇ 'ਚ ਸਪਰਿੰਗ ਵੀ ਮਿਲਣਗੇ ਤੇ ਬਿਨਾਂ ਸਪਰਿੰਗ ਤੋਂ ਮਾਡਲ ਵੀ ਮਿਲੇਗਾ,
ਅੱਛਾ, ਜੇ ਕਿਸੇ ਨੇ ਸਪਰਿੰਗ ਵਾਲਾ ਲੈਣਾ ਵੀ ਇਹਦੇ ਵਿੱਚ ਸਪਰਿੰਗ ਪਏ ਹੋਣ ਤਾਂ ਉਹ ਵੀ ਮਿਲ ਜੂਗਾ, ਬਿਨਾਂ ਸਪਰਿੰਗਾਂ ਤੋਂ ਵੀ ਮਿਲ।
ਬਿਨਾਂ ਸਪਰਿੰਗ ਤੋਂ ਵੀ ਮਿਲੇਗਾ, ਤਾਂ ਸਿਰਫ ਮਿਲੇਗਾ ਸੋਲਾਂ ਹਜ਼ਾਰ ਦਾ।
ਤੇ ਦੋ ਹਜ਼ਾਰ ਦੇ ਪੁਰਾਣੇ
ਪੁਰਾਣੇ ਵੀ ਕੱਟਾਂਗੇ ਤੇ ਨਾਲੇ ਕਵਰ ਵੀ ਦੇਵਾਂਗੇ।
ਕਵਰ ਵੀ ਇਹਦੇ ਨਾਲ ਤੇ ਦੋ ਹਜ਼ਾਰ ਦੇ ਪੁਰਾਣੇ ਵੀ ਘਟਾਏ।
ਹਾਂਜੀ, ਪੰਜ ਸਾਲ ਦੀ ਰਿਟਰਨ ਪੱਕੇ ਬਿੱਲ ਤੇ ਗਰੰਟੀ ਵੀ ਦੇਵਾਂਗੇ।
ਪੱਕੇ ਬਿੱਲ ਤੇ, ਪੱਕੇ ਬਿੱਲ ਤੇ
ਹਾਂਜੀ, ਤੇ ਪੂਰੇ ਪੰਜਾਬ 'ਚ ਜਿੱਥੇ ਕਹੋਗੇ ਉੱਥੇ ਡਿਲੀਵਰੀ ਵੀ ਫ੍ਰੀ ਦੇਵਾਂਗੇ ਆਹ ਵਾਲੇ ਗੱਦੇ ਦੀ,
ਆਹ ਵਾਲੇ ਗੱਦੇ ਦੀ, ਕੱਲੇ ਇਹ ਵਾਲੇ ਗੱਦੇ ਦੀ ਆ ਸਿਗਨੇਚਰ। ਮਾੜਾ ਜਿਹਾ ਦਿਖਾਈ ਇੱਥੇ, ਆਹ ਦੇਖ ਲੈ, ਆਹ ਵਾਲੇ ਗੱਦੇ ਦੀ ਪੂਰੇ ਪੰਜਾਬ, ਪੂਰੇ ਪੰਜਾਬ 'ਚ, ਪੂਰੇ ਪੰਜਾਬ ਦੇ ਕਿਸੇ ਕੋਨੇ ਤੋਂ ਤੁਸੀਂ ਬਾਈ ਹੁਣਾਂ ਨੂੰ ਫੋਨ ਕਰਦੇ ਆ ਤਾਂ ਤੁਸੀਂ ਇਹਦੇ ਤੇ ਹਜ਼ਾਰ ਰੁਪਿਆ ਜਾਂ ਦੋ ਹਜ਼ਾਰ ਰੁਪਿਆ ਬਾਈ ਹੁਣਾਂ ਨੂੰ ਗੂਗਲ ਪੇ ਕਰਕੇ ਆਪਦਾ ਘਰੇ ਬੈਠੇ ਆਹ ਗੱਦਾ ਤੁਸੀਂ ਘਰੇ ਬੈਠੇ ਮੰਗਾ ਸਕਦੇ ਆ, ਉਹ ਵੀ ਫ੍ਰੀ।
ਪੂਰੇ ਪੰਜਾਬ 'ਚ।
ਏਦਾਂ ਨਾ ਬਾਈ, ਬਿਲਕੁਲ ਫ੍ਰੀ ਆ।
ਬਿਲਕੁਲ ਜੀ, ਬਿਲਕੁਲ ਫ੍ਰੀ।
ਤੇ ਜੇ ਤੁਹਾਡੇ ਕੋਲੇ ਪੁਰਾਣੇ ਕੋਈ ਪਏ ਹੈਗੇ ਆ, ਉਹ ਵੀ ਨਾਲ ਮੰਨ ਲਾ ਜਿਹੜੇ ਭੁੰਡੀ ਤੇ ਬਾਈ ਹੁਣੀ ਘੱਲਣਗੇ, ਉਸੇ ਤੇ ਤੁਸੀਂ ਪੁਰਾਣੇ ਰੱਖ ਕੇ ਆਪਦੇ ਤੁਸੀਂ ਉਹ ਘੱਲ ਸਕਦੇ ਆ, ਦੋ ਹਜ਼ਾਰ ਚ ਉਹ ਕਟਾ ਸਕਦੇ ਆ। ਤੇ ਆਹ ਤੁਸੀਂ ਮੰਨ ਲਾ ਵੀ ਆਪਦੇ ਘਰੇ ਯਾਰ ਆਹ ਗੱਦਾ ਲਿਜਾ ਸਕਦੇ ਆ। ਤੇ ਮਾੜਾ ਜਿਹਾ ਇੱਕ ਵਾਰੀ ਬਾਈ ਐਡਰੈਸ ਬੋਲ ਦਈਏ ਆਪਾਂ ਕਿੱਥੇ ਗਏ ਆ।
ਐਡਰੈਸ ਬਿਲਕੁਲ ਦੱਸਾਂਗੇ ਵੀਰ ਜੀ। ਤੁਸੀਂ ਆਣਾ ਹੈ ਟੀਜੀ ਫਰਨੀਚਰ ਲੁਧਿਆਣਾ, ਜਵਾਹਰ ਨਗਰ ਕੈਂਪ, ਪਾਣੀ ਵਾਲੀ ਟੰਕੀ ਦੇ ਇੱਕਦਮ ਸਾਹਮਣੇ ਸ਼ਾਪ ਹੈ ਜੀ।
ਕੋਈ ਨਾ
ਤੇ ਤੁਸੀਂ ਕੰਟੈਕਟ ਨੰਬਰ ਵੀ ਤੁਹਾਨੂੰ ਨੋਟ ਕਰਾ ਦਿੰਨੇ ਆ, ਅਠਾਨਵੇਂ ਪੰਜ ਸੌ ਚੁਰੰਜਾ ਬਹੱਤਰ ਪੰਜ ਸੌ ਪੈਂਤੀ।
ਵੀਰੇ, ਇੱਕ ਮੈਨੂੰ ਨਾ ਆਹ ਆਹ ਚੀਜ਼ ਤੇਰੀ ਬਾਹਲੀ ਘੈਂਟ ਲੱਗਦੀ ਆ। ਆਹ ਜੇ ਮੰਨ ਲਾ ਯਾਰ ਤੁਹਾਡੇ ਘਰੇ ਜਗ੍ਹਾ ਘੱਟ ਹੈਗੀ ਆ ਤਾਂ ਏਸੀ, ਗਰਮੀਆਂ ਚੱਲ ਪਈਆਂ ਆਈਆਂ ਹਨਾ, ਏਸੀ ਵਾਲਾ ਰੂਮ ਆ ਤੇ ਉੱਥੇ ਹਰ ਇੱਕ ਹੀ ਮੰਨ ਲਾ ਬੱਚੇ ਬਜ਼ੁਰਗ ਆਪਣੇ ਹੁੰਦਾ ਵੀ ਉੱਥੇ ਪਈਏ ਜਾਂ ਬੈਠ ਗਏ ਜੀ।
ਹਾਂਜੀ ਹਾਂਜੀ, ਸਾਰੇ ਇੱਕ ਕਮਰੇ 'ਚ ਪੈਂਦੇ ਨੇ ਰਾਤੀ ਕਿ ਚਲੋ।
ਤੇ ਬਾਈ ਇਹ ਕਿੰਨੇ ਦਾ ਦੇ ਦਈਏ ਯਾਰ?
ਇਹ ਵੀਰ ਜੀ ਤੁਹਾਨੂੰ ਟੀਜੀ ਫਰਨੀਚਰ ਤੇ ਸਿਰਫ ਪੱਚੀ ਸੌ ਰੁਪਏ ਦਾ ਮਿਲੇਗਾ। ਮਾਰਕੀਟ 'ਚ ਲਓਗੇ ਸੈਂਤੀ ਸੌ, ਚਾਰ ਹਜ਼ਾਰ ਤੋਂ ਘੱਟ ਨਹੀਂ ਮਿਲੇਗਾ।
ਆਹ ਵਾਲਾ ਚੰਗੀ ਕੁਆਲਿਟੀ ਦਾ,
ਹਾਂਜੀ, ਚੰਗੀ ਕੁਆਲਿਟੀ ਦਾ, ਟੌਪ ਕੁਆਲਿਟੀ ਦੀ ਐਚ ਡੀ ਫੋਮ।
ਲਾਂਬਾ ਤਾਂ ਨਹੀਂ ਆਉਂਦਾ?
ਨਹੀਂ ਜੀ ਨਹੀਂ, ਟੌਪ ਕੁਆਲਿਟੀ ਦੀ ਐਚ ਡੀ ਫੋਮ ਤੇ ਕਪੜਾ ਤੁਹਾਨੂੰ ਮਿਲੇਗਾ ਸੁਏਡ ਦਾ ਇਹਦੇ ਉੱਪਰ।
ਹੂੰ ਤੇ ਮਿਲਣਾ ਬਾਈ ਇਹ ਹੈਗਾ ਆਪਾਂ ਨੂੰ ਲੁਧਿਆਣੇ। ਜੇ ਕਿਸੇ ਸੱਜਣ ਬੇਲੀ ਨੂੰ, ਆਹ ਦੇਖੋ ਇੱਧਰ ਐਦਾਂ ਕਰਕੇ ਸਾਰਾ ਐ ਖੁੱਲ ਜਾਣਾ। ਜੇ ਕਿਸੇ ਨੇ ਲੈਣਾ ਤਾਂ ਤੁਸੀਂ ਇਹ ਲੁਧਿਆਣੇ ਦੇ ਵਿੱਚੋਂ ਮਿਲ ਜਾਣਾ ਤੁਹਾਨੂੰ। ਤੇ ਬਾਈ ਮਾੜਾ ਜਿਹਾ ਇੱਕ ਵਾਰੀ ਐਡਰੈਸ ਤੇ ਇੱਕ ਜਿਹੜਾ ਤੁਸੀਂ ਮਾੜਾ ਦੱਸਦੇ ਸੀਗੇ ਉਹ ਦੱਸ ਦਿਓ ਕਿੱਥੇ ਕੁ ਜੇ ਆਪਾਂ ਨੂੰ,
ਹਾਂ ਵੀਰ ਜੀ, ਤੁਸੀਂ ਆਣਾ ਹੈ ਟੀਜੀ ਫਰਨੀਚਰ ਲੁਧਿਆਣੇ, ਜਵਾਹਰ ਨਗਰ ਕੈਂਪ ਔਰ ਇਹ ਪਾਣੀ ਦੀ ਟੰਕੀ, ਉਹਦੇ ਇੱਕਦਮ ਸਾਹਮਣੇ ਸਾਡੀ ਸ਼ਾਪ ਹੈ ਜੀ।
Mobile number.
Mobile number ਵੀ ਦੱਸ ਦਿੰਦੇ ਆ, ਨੌਂ ਅੱਠ ਪੰਜ ਪੰਜ ਚਾਰ ਸੱਤ ਦੋ ਪੰਜ ਤਿੰਨ ਪੰਜ, ਅਠਾਨਵੇਂ ਪੰਜ ਸੌ ਚੁਰੰਜਾ ਬਹੱਤਰ ਪੰਜ ਸੌ ਪੈਂਤੀ ਤੇ ਤੁਸੀਂ ਕਾਲ ਕਰਕੇ ਆ ਸਕਦੇ ਹੋ ਜੀ।
ਤੇ ਜੇ ਕਿ ਸੱਜਣ ਬੇਲੀ ਨੇ ਘਰੇ ਬੈਠਣੇ ਮੰਗਾਉਣਾ, ਸਿਗਨੇਚਰ ਦਾ ਗੱਦਾ ਏ, ਚੰਗੀ ਕੁਆਲਿਟੀ ਦਾ, ਚੰਗੀ ਕੰਪਨੀ ਦਾ, ਤਾਂ ਤੁਸੀਂ ਬਾਈ ਹੁਣਾਂ ਨੂੰ ਇਹਦੇ ਗੂਗਲ ਪੇ ਕਰਨੇ ਪੈਣੇ ਆ ਪੈਸੇ। ਹਜ਼ਾਰ ਰੁਪਿਆ ਪਾ ਦਿਓ, ਦੋ ਹਜ਼ਾਰ ਪਾ ਦਿਓ, ਜਿੰਨੇ ਤੁਸੀਂ ਪਾ ਸਕਦੇ ਆ ਵੱਧ ਤੋਂ ਵੱਧ ਪਾ ਕੇ ਆਹ ਘਰ ਘਰ ਬੈਠੇ ਤੁਸੀਂ ਗੱਦਾ ਮੰਗਵਾ ਸਕਦੇ ਆ। ਤੇ ਫ੍ਰੀ ਆ ਜਮਾ, ਡਿਲੀਵਰੀ ਬਿਲਕੁਲ ਫ੍ਰੀ ਆ। ਤੇ ਮਿਲਣਾ ਇਹ ਚੌਦਾਂ ਹਜ਼ਾਰ ਰੁਪਏ ਦਾ ਬਾਈ,
ਸਿਰਫ ਚੌਦਾਂ ਦਾ ਵਿਦ ਕਵਰ ਮਿਲੇਗਾ।
ਵਿਦ ਕਵਰ ਆ, ਚੌਦਾਂ ਹਜ਼ਾਰ ਰੁਪਏ।